ਡਿਪਟੀ ਕਮਿਸ਼ਨਰ ਬਠਿੰਡਾ ਅਤੇ SSP ਬਠਿੰਡਾ ਵੱਲੋਂ ਅੱਜ ਪਰਾਲੀ ਡੰਪ ਕੋਟਫੱਤਾ ਦਾ ਦੌਰਾ ਕੀਤਾ ਗਿਆ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਅਤੇ SSP ਨੇ ਦੱਸਿਆ ਕਿ ਅੱਜ ਸਾਡੇ ਵੱਲੋਂ ਕੋਟਫੱਤਾ ਵਿਖੇ ਪਰਾਲੀ ਡੰਪ ਦਾ ਦੌਰਾ ਕੀਤਾ ਗਿਆ ਹੈ। ਇਹਨਾਂ ਵੱਲੋਂ ਲਗਾਤਾਰ 3 ਸਾਲ ਤੋਂ ਪਰਾਲੀ ਨੂੰ ਸੰਭਾਲਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਜਾਗਰਤ ਵੀ ਕੀਤਾ ਜਾ ਰਿਹਾ ਹੈ ਕਿ ਪਰਾਲੀ ਨੂੰ ਸੰਭਾਲਿਆ ਜਾਵੇ। ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਸ ਨਾਲ ਪਰਾਲੀ ਸਾਂਭੀ ਵੀ ਜਾਂਦੀ ਹੈ ਅਤੇ ਆਮਦਨ ਵੀ ਹੁੰਦੀ ਹੈ। ਅਸੀਂ ਕਿਸਾਨ ਵੀਰਾਂ ਨੂੰ ਅਪੀਲ ਵੀ ਕੀਤੀ ਹੈ ਕਿ ਅਸੀਂ ਪਰਾਲੀ ਨੂੰ ਅੱਗ ਨਾ ਲਾਈਏ ਅਤੇ ਇਸ ਨੂੰ ਸੰਭਾਲੀਏ। ਇਸ ਨਾਲ ਵਾਤਾਵਰਨ ਵੀ ਸ਼ੁੱਧ ਰਹਿੰਦਾ ਹੈ ਅਤੇ ਆਮਦਨ ਵੀ ਹੁੰਦੀ ਹੈ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਬਣੀ ਰਹਿੰਦੀ ਹੈ। ਇਸ ਲਈ ਪਰਾਲੀ ਨੂੰ ਨਹੀਂ ਸਾੜਨਾ ਚਾਹੀਦਾ।
ਅਸੀਂ SSP ਬਠਿੰਡਾ ਜੀ ਦੇ ਨਾਲ ਪਿੰਡ ਕੋਟਫੱਤਾ ਆਏ ਤੇ ਉਰੇ ਜਿਹੜਾ ਇਹ ਪਰਾਲੀ ਦਾ ਡੰਪ ਵੇਖਿਆ ਤੇ ਪਿੰਡ ਵਾਲਿਆਂ ਨੂੰ ਜਾਗਰੂਕ ਕੀਤਾ ਵੀ ਪਰਾਲੀ ਸਾਂਭਿਆ ਜਾਵੇ, ਤੇ ਇਹਨੇ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ ਪਰਾਲੀ ਨੂੰ ਸਾਂਭਣ ਦਾ। ਇਹ ਪਿਛਲੇ 2-3 ਸਾਲਾਂ ਤੋਂ ਕੰਮ ਸ਼ੁਰੂ ਕੀਤਾ ਹੈ। ਬਹੁਤ ਹੀ ਲਾਹੇਵੰਦ ਕੰਮ ਹੈ ਤੇ ਇਹਦੇ ਨਾਲ ਪਰਾਲੀ ਸਾਂਭੀ ਵੀ ਜਾਂਦੀ ਹੈ ਤੇ ਆਮਦਨ ਵੀ ਹੁੰਦੀ ਹੈ। ਇਸ ਲਈ ਅਸੀਂ ਬੇਨਤੀ ਕਰਾਂਗੇ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਜਿਹੜਾ ਇਹ ਸਮਾਂ ਹੈਗਾ, ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਤੇ ਇੱਦਾਂ ਹੀ ਪਰਾਲੀ ਨੂੰ ਇਕੱਠੀ ਕਰਕੇ ਸਾਂਭੀਏ। ਇਹਦੇ ਨਾਲ ਸਾਡਾ ਵਾਤਾਵਰਨ ਵੀ ਠੀਕ ਰਹੂਗਾ, ਸਾਡੀ ਉਪਜਾਊ ਸ਼ਕਤੀ ਧਰਤੀ ਠੀਕ ਰਹੂਗੀ, ਸਾਡੀ ਆਮਦਨ ਵਿੱਚ ਵੀ ਵਾਧਾ ਹੋਏਗਾ। ਧੰਨਵਾਦ।